ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਬਲਾਕ ਸੰਮਤੀ ਚੋਣਾਂ ਦਾ ਬਿਗੁਲ ਜਿਵੇਂ ਹੀ ਵੱਜਿਆ, ਪ੍ਰਸ਼ਾਸਨਿਕ ਧੱਕੇ ਦੀਆਂ ਖਬਰਾਂ ਆਉਣ ਲੱਗ ਗਈਆਂ। ਸਭ ਤੋਂ ਪਹਿਲਾਂ congress ਨੇ ਇਲਜ਼ਾਮ ਲਾਇਆ ਕਿ ਉਹਨਾਂ ਦੇ ਉਮੀਦਵਾਰ ਜਦੋਂ ਸਰਕਾਰੀ ਦਫ਼ਤਰਾਂ ਵਿੱਚ ਜਾਂਦੇ ਹਨ ਤਾਂ ਐਨਓਸੀ ਦੇਣ ਵਾਲੇ ਅਫਸਰ ਕੁਰਸੀਆਂ ਤੋਂ ਗਾਇਬ ਹੋ ਰਹੇ ਨੇ। ਅਕਾਲੀ ਦਲ ਦੀ ਗੱਲ ਕਰੀਏ ਤਾਂ ਬੀਬਾ ਕੰਚਨਪ੍ਰੀਤ ਕੌਰ ਨੂੰ ਸਵੇਰੇ 4 ਵਜੇ ਰਿਹਾਅ ਕਰਵਾਇਆ ਗਿਆ ਅਤੇ ਨਾਲ ਹੀ ਘੋਸ਼ਣਾ ਕਰ ਦਿੱਤੀ ਗਈ ਕਿ ਬੀਬਾ ਜੀ ਹੁਣ ਨਾਮਜ਼ਦਗੀਆਂ ਭਰ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ। ਪਰ ਅਕਾਲੀ ਦਲ ਤੇ ਪਰਚੇ ਘੱਟ ਨਹੀਂ ਹੋ ਰਹੇ। ਅਕਾਲੀ ਦਲ ਦੇ ਆਗੂ ਨਰਦੇਵ ਸਿੰਘ ਬੋਬੀ ਮਾਨ ਅਤੇ ਉਹਨਾਂ ਦੇ ਭਰਾ ਵਰਦੇਵ ਸਿੰਘ ਬੋਬੀ ਮਾਨ ਤਾਂ ਪਹਿਲਾਂ ਹੀ ਜੇਲ੍ਹ 'ਚ ਨੇ, ਉਹਨਾਂ ਦੇ ਰਿਸ਼ਤੇਦਾਰਾਂ ਉੱਪਰ ਵੀ ਪਰਚੇ ਕੀਤੇ ਜਾ ਰਹੇ ਨੇ। ਇਲਜ਼ਾਮ ਨੇ ਕਿ ਉਮੀਦਵਾਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਪਰਚਿਆਂ ਦੇ ਨਾਂ ਤੇ। ਗੱਲ ਕਰੀਏ ਮੋਹਾਲੀ ਦੀ ਤਾਂ ਇੱਥੇ ਜੱਗੋਂ ਤੇਰ੍ਹਵੀਂ ਹੋਈ। ਮੋਹਾਲੀ ਦੇ 15 ਪਿੰਡਾਂ ਦੇ ਵਿੱਚ ਲੋਕੀ ਤਿਆਰੀ ਕਰ ਰਹੇ ਸਨ ਪੰਚਾਇਤੀ ਚੋਣਾਂ ਦੀਆਂ, ਪਰ ਪਤਾ ਲੱਗਾ ਕਿ ਉਹਨਾਂ ਦੇ ਪਿੰਡ ਹੁਣ ਪਿੰਡ ਨਹੀਂ, ਮੋਹਾਲੀ ਕਾਰਪੋਰੇਸ਼ਨ ਦਾ ਹਿੱਸਾ ਬਣ ਗਏ ਨੇ। ਨਾਮਜ਼ਦਗੀਆਂ ਭਰਨ ਦੇ ਲਈ ਦਿਨ ਘੱਟ ਨੇ ਅਤੇ ਉਮੀਦਵਾਰਾਂ ਨੂੰ ਅਜੇ ਤੱਕ ਇਹੀ ਉਮੀਦ ਨਹੀਂ ਕਿ ਉਹ ਉਮੀਦਵਾਰ ਹਨ ਵੀ ਜਾਂ ਨਹੀਂ। ਇਵੇਂ ਲੱਗਦਾ ਹੈ ਕਿ ਜਮਹੂਰੀਅਤ ਗੁੰਮ ਹੋ ਰਹੀ ਹੈ ਤੇ ਸਿਆਸੀ ਲੀਡਰ ਆਪਣਾ ਅਖਲਾਕ ਗਵਾ ਕੇ ਫਰਾਮੋਸ਼ ਹੋ ਚੁੱਕੇ ਨੇ। ਮੇਰੀਆਂ ਆਖਰੀ ਕੁਝ ਲਾਈਨਾਂ ਦੇ ਵਿੱਚ ਉਰਦੂ ਦੇ ਸ਼ਬਦ ਸ਼ਾਮਲ ਨੇ, ਜਿਸ ਦਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਲੋਕਤੰਤਰ ਦੇ ਹਾਲਾਤ ਪਾਕਿਸਤਾਨ ਵਰਗੇ ਹੋਏ ਪਏ ਨੇ। ਸਵਾਗਤ ਹੈ ਜੀ ਤੁਹਾਡਾ, ਮੈਂ ਹਰਸਿਮਰਨਜੀਤ ਸਿੰਘ, ਤੁਸੀਂ ਵੇਖ ਰਹੇ ਹੋ Meluhha Vibes। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਵਿੱਚ ਹੋਣ ਜਾ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀਆਂ। ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ 14 ਦਸੰਬਰ ਨੂੰ ਹੋਣੀਆਂ ਨੇ ਅਤੇ ਰਿਜ਼ਲਟ ਆਉਣਾ ਹੈ ਜੀ 17 ਦਸੰਬਰ ਨੂੰ। ਇਹਨਾਂ ਦੇ ਲਈ ਨਾਮਜ਼ਦਗੀ ਜਿਹੜੀਆਂ 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਭਰੀਆਂ ਜਾਣੀਆਂ ਅਤੇ 6 ਦਸੰਬਰ ਤੋਂ ਬਾਅਦ ਸ਼ੁਰੂ ਹੋ ਜਾਣਾ ਹੈ ਪ੍ਰਚਾਰ। ਪਰ ਕੀ ਪ੍ਰਚਾਰ ਹੋਵੇਗਾ? ਜੇਕਰ ਉਮੀਦਵਾਰ ਬਿਨਾਂ ਚੋਣਾਂ ਤੋਂ ਹੀ ਜਿੱਤ ਗਏ ਤਾਂ ਪ੍ਰਚਾਰ ਕਰਨ ਦੀ ਕੀ ਲੋੜ ਹੈ? ਆਪਾਂ ਪਿਛਲੀਆਂ ਨਗਰ ਪੰਚਾਇਤਾਂ ਚੋਣਾਂ ਦੇ ਵਿੱਚ ਵੇਖਿਆ ਸੀ ਕਿ ਕਿਸ ਪ੍ਰਕਾਰ ਕਈ ਪਿੰਡਾਂ ਦੇ ਵਿੱਚ ਬਿਨਾਂ ਚੋਣਾਂ ਤੋਂ ਤੇ ਬਿਨਾਂ ਸਰਬਸੰਮਤੀ ਤੋਂ ਸਰਪੰਚ ਬਣੇ ਹਨ। ਕੀ ਇਹਨਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਵੀ ਸਾਨੂੰ ਇਹੋ ਕੁਝ ਨਾ ਵੇਖਣ ਨੂੰ ਮਿਲੇਗਾ? ਸ਼ੁਰੂ ਕਰਦੇ ਹਾਂ ਗੱਲ congress ਤੋਂ। congress ਪ੍ਰਧਾਨ ਰਾਜਾ ਵੜਿੰਗ ਨੇ ਰਾਜ ਚੋਣ ਕਮਿਸ਼ਨਰ ਨੂੰ ਇਹ ਪੱਤਰ ਲਿਖਿਆ ਕਿ ਉਹਨਾਂ ਦੇ ਉਮੀਦਵਾਰ ਜਦੋਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਹਨ ਐਨਓਸੀ ਲੈਣ ਦੇ ਲਈ, ਤਾਂ ਐਨਓਸੀ ਦੇਣ ਵਾਲਾ ਅਫਸਰ ਕੁਰਸੀ ਤੋਂ ਗਾਇਬ ਮਿਲਦਾ ਹੈ। ਉਧਰ ਅਕਾਲੀ ਦਲ ਦੇ ਲਈ ਕਹੀਂ ਖੁਸ਼ੀ ਕਹੀਂ ਗਮ ਵਾਲੇ ਹਾਲਾਤ ਹੋਏ ਪਏ। ਇੱਕ ਪਾਸੇ ਤਾਂ ਖੁਸ਼ੀ ਮਨਾਈ ਗਈ ਕਿ ਬੀਬਾ ਕੰਚਨਪ੍ਰੀਤ ਕੌਰ ਨੂੰ ਬਰੀ ਕਰਵਾ ਲਿਆ ਗਿਆ ਅਤੇ ਉਹਨਾਂ ਨੂੰ ਤਰਨ ਤਾਰਨ ਦੇ ਕਸੇਲ ਜ਼ੋਨ ਤੋਂ ਉਮੀਦਵਾਰ ਵੀ ਬਣਾ ਦਿੱਤਾ ਵਿਰਸਾ ਸਿੰਘ ਵਲਟੋਹਾ ਵੱਲੋਂ। ਔਰ ਉਧਰ ਗੁਰੂ ਹਰਸਹਾਇ ਦੇ ਵਿੱਚ ਵਰਦੇਵ ਸਿੰਘ ਨੋਨੀ ਮਾਨ ਅਤੇ ਨਰਦੇਵ ਸਿੰਘ ਬੋਬੀ ਮਾਨ ਦੇ ਰਿਸ਼ਤੇਦਾਰਾਂ ਉੱਪਰ ਪਰਚਾ ਕਰ ਦਿੱਤਾ ਗਿਆ। ਉਹਨਾਂ ਦੇ ਪੀਏ ਅਤੇ ਪੀਏ ਦੇ ਜੀਜੇ ਉੱਪਰ ਵੀ ਪਰਚਾ ਕਰ ਦਿੱਤਾ ਗਿਆ। ਅਕਾਲੀ ਦਲ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਇਹ ਸਭ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਉੱਪਰ ਦਹਿਸ਼ਤ ਪਾਉਣ ਲਈ ਕਰ ਰਹੀ ਹੈ ਤਾਂ ਕਿ ਲੋਕ ਡਰ ਜਾਣ, ਜੇਕਰ ਉਹ ਚੋਣਾਂ ਵਿੱਚ ਹਿੱਸਾ ਲੈਣਗੇ ਤਾਂ ਉਹਨਾਂ ਉੱਪਰ ਪਰਚਾ ਹੋ ਜਾਵੇਗਾ, ਕਿਉਂਕਿ ਜਦੋਂ ਸਰਕਾਰ ਪਾਵਰ ਵਿੱਚ ਹੁੰਦੀ ਹੈ, ਉਹ ਉਮੀਦਵਾਰ ਤਾਂ ਕੀ, ਪਿੰਡਾਂ ਦੇ ਪਿੰਡ ਗਾਇਬ ਕਰ ਸਕਦੀ ਹੈ। ਗੱਲ ਕਰਦੇ ਹਾਂ ਮੋਹਾਲੀ ਦੀ, ਜਿੱਥੇ 15 ਪਿੰਡ ਹੁਣ ਨਗਰ ਨਿਗਮ ਮੋਹਾਲੀ ਦੇ ਵਿੱਚ ਆ ਗਏ ਨੇ। ਪਿੰਡਾਂ ਦੇ ਲੋਕ ਤਿਆਰੀਆਂ ਕਰ ਰਹੇ ਸਨ ਚੋਣਾਂ ਵਿੱਚ ਹਿੱਸਾ ਲੈਣ ਦੀ। ਪਤਾ ਲੱਗਾ ਕਿ ਉਹਨਾਂ ਦੇ ਪਿੰਡ ਹੁਣ ਪਿੰਡ ਨਹੀਂ, ਸ਼ਹਿਰ ਬਣ ਚੁੱਕੇ ਨੇ। ਪਿੰਡ ਵਾਲੇ ਇਲਜ਼ਾਮ ਲਾ ਰਹੇ ਨੇ ਕਿ ਇਹ ਸਾਰਾ ਕੁਝ ਸ਼ਾਮਲਾਟ ਜ਼ਮੀਨ ਦੱਬਣ ਦੇ ਲਈ ਹੋ ਰਿਹਾ ਹੈ ਤੇ ਉਹ ਕਿਸੇ ਵੀ ਕੀਮਤ ਉੱਪਰ ਆਪਣੇ ਪਿੰਡਾਂ ਨੂੰ ਸ਼ਹਿਰਾਂ ਵਿੱਚ ਸ਼ਾਮਲ ਨਹੀਂ ਕਰਨਗੇ। ਹੁਣ ਵੇਖਣਾ ਹੋਵੇਗਾ ਕਿ ਲੈਂਡ ਪੂਲਿੰਗ ਦਾ ਇਹ ਅਗਲਾ ਸਟੈਪ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੂਪ ਲੈਂਦਾ ਹੈ। ਉਧਰ ਰਾਜ ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਹੋਣਗੀਆਂ। ਅਕਾਲੀ ਦਲ ਨੇ ਇਲਜ਼ਾਮ ਲਾਇਆ ਕਿ ਪਿੰਡ ਤਾਂ 15 ਕੱਢੇ ਨੇ, ਪਰ ਪੂਰੇ ਜ਼ਿਲ੍ਹੇ ਦੇ ਵਿੱਚ ਚੋਣਾਂ ਕਿਉਂ ਨਹੀਂ ਹੋ ਰਹੀਆਂ? ਇਹ ਵੀ ਸਵਾਲੀਆ ਚਿੰਨ੍ਹ ਛੱਡ ਰਿਹਾ ਹੈ, ਕਿਉਂਕਿ ਜਿਸ ਪ੍ਰਕਾਰ ਕੇਂਦਰੀ ਚੋਣ ਕਮਿਸ਼ਨ ਅਤੇ ਰਾਜ ਚੋਣ ਕਮਿਸ਼ਨ ਆਪਣੀ ਨਿਰਪੱਖ ਹੋਣ ਦੀ ਪਛਾਣ ਛੱਡਦਾ ਜਾ ਰਿਹਾ ਹੈ, ਤਾਂ ਲੋਕਾਂ ਦਾ ਵਿਸ਼ਵਾਸ ਲੋਕਤੰਤਰ ਤੋਂ ਉੱਠਦਾ ਜਾ ਰਿਹਾ ਹੈ। ਜੇਕਰ ਇਸੇ ਤਰ੍ਹਾਂ ਹੀ ਹੋਣਾ ਹੈ ਤਾਂ ਕਿਉਂ ਇੰਨਾ ਖਰਚਾ ਕੀਤਾ ਜਾ ਰਿਹਾ ਇਹਨਾਂ ਚੋਣਾਂ ਉੱਪਰ? ਇੱਕ ਐਮਐਲਏ ਚੁਣਿਆ ਜਾਵੇ ਤੇ ਉਹੀ ਐਮਐਲਏ ਹੀ ਚੁਣ ਲਵੇ ਕਿ ਆਹ ਮੇਰਾ ਸਰਪੰਚ ਹੈ, ਆਹ ਮੇਰਾ ਬਲਾਕ ਸੰਮਤੀ ਮੈਂਬਰ ਹੈ ਤੇ ਆਹ ਮੇਰਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ। ਕਿਉਂ ਲੋਕਾਂ ਦਾ ਇੰਨਾ ਪੈਸਾ ਖਰਾਬ ਕੀਤਾ ਜਾ ਰਿਹਾ ਹੈ? ਕਿਉਂ ਲੋਕਾਂ ਦਾ ਇੰਨਾ ਟਾਈਮ ਖਰਾਬ ਕੀਤਾ ਜਾ ਰਿਹਾ ਹੈ? ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ 10 ਦਿਨਾਂ ਦੇ ਲਈ ਜਾਪਾਨ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉੱਥੋਂ ਦੇ ਬਿਜ਼ਨਸਮੈਨਾਂ ਨੂੰ ਕਿਹਾ ਜਾਵੇਗਾ ਕਿ ਤੁਸੀਂ ਪੰਜਾਬ ਦੇ ਵਿੱਚ ਨਿਵੇਸ਼ ਕਰੋ। ਪਰ ਜੇ ਕੋਈ ਵੱਡੀ ਕੰਪਨੀ ਰਿਸਰਚ ਕਰੇਗੀ ਕਿ ਪੰਜਾਬ ਵਿੱਚ ਹਾਲਾਤ ਕੀ ਨੇ, ਖੱਡਿਆਂ ਦੇ ਵਿੱਚੋਂ ਟਰਾਲੀਆਂ ਮਿਲ ਰਹੀਆਂ ਨੇ, ਗੁੰਡਾਗਰਦੀ, ਗੈਂਗਸਟਰਵਾਦ ਵੱਧ ਰਿਹਾ ਹੈ, ਨਜਾਇਜ਼ ਪਰਚੇ ਹੋ ਰਹੇ ਨੇ, ਡਕੈਤੀਆਂ ਹੋ ਰਹੀਆਂ ਨੇ, ਪੰਜਾਬ ਦਾ ਕਰਜ਼ਾ ਵੀ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਆਸ ਤਾਂ ਇਹੀ ਕਰਦੇ ਹਾਂ ਕਿ ਕੋਈ ਵੱਡੀ ਕੰਪਨੀ ਆਵੇ, ਪਰ ਕੀ ਸਰਕਾਰ ਇਹਨਾਂ ਕੰਪਨੀਆਂ ਨੂੰ ਚੰਗੇ ਹਾਲਾਤ ਦੇ ਪਾਵੇਗੀ? ਕੰਪਨੀਆਂ ਦੀ ਛੱਡੋ, ਕੀ ਲੋਕ ਚੰਗੇ ਹਾਲਾਤ ਦੇ ਵਿੱਚ ਰਹਿ ਪਾਣਗੇ? ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।